ਤੇਰੀ ਥਾਪੀ ਖਾਲਸੇ ਨੂੰ ਬਾਜਾਂ ਵਾਲਿਆ, ਸਿੰਘ ਸਿਦਕੋਂ ਨੀ ਡੋਲਦੇ। ਤੇਰੀ ਥਾਪੀ ਖਾਲਸੇ ਨੂੰ ਕਲਗੀਆਂ ਵਾਲਿਆ, ਸਿੰਘ ਸਿਦਕੋਂ ਨੀ ਡੋਲਦੇ। ਅ ਸੂਰਾ ਸੋ ਪਹਿਚਾਨੀਏ, ਸੂਰਾ ਸੋ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ, ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ, ਆ ਵਾਹਿਗੁਰੂ ਕਬੂ ਨਾ ਛਾਡੇ ਖੇਤ। ਸਿੰਘ ਸਿਦਕੋਂ ਨੀ ਡੋਲਦੇ। ਤੇਰੀ ਥਾਪੀ ਖਾਲਸੇ ਨੂੰ ਕਲਗੀਆਂ ਵਾਲਿਆ, ਸਿੰਘ ਸਿਦਕੋਂ ਨੀ ਡੋਲਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਹੋਰ ਕੋਈ ਸ਼ਬਦ ਸੁਣਾਉਣਾ ਚਾਹੋ?
ਅਸੀਂ ਪਰ ਪਰ ਜਾਮ ਪਿਆ ਦੀਏ ਨੀ ਸੂਈਆਂ ਦੇ ਨੱਕੇ, ਸਾਨੂੰ ਵੱਲ ਹਰਮੰਦਰ ਜਾਂਦਿਆਂ ਨੀ ਅੱਜ ਕਿਹੜਾ ਡੱਕੇ। ਅਸੀਂ ਖੰਡੇ ਅਠਾਰਾਂ ਸੇਰ ਦੇ ਐਵੇਂ ਨਹੀਂ ਚੱਕੇ, ਬੋਲੇ ਸੋ ਨਿਹਾਲ ਜਕਾਰਾ ਲਾਵੇ ਸੂਰਮਾ, ਰਣ ਵਿੱਚ ਖੰਡਾ ਖੜਕਾਵੇ ਸੂਰਮਾ। ਬੋਲੇ ਸੋ ਨਿਹਾਲ ਜਕਾਰਾ ਲਾਵੇ ਸੂਰਮਾ, ਰਣ ਵਿੱਚ।